ਮਹਮ ਹੈ ਸੀਆਈਏ ਸਟਾਫ 3 ਨੂੰ ਵੱਡੀ ਸਫਲਤਾ ਹਾਸਲ ਹੋਈ ਗਸ਼ਤ ਦੌਰਾਨ ਪੁਲਿਸ ਨੇ ਪੁਰਾਣੀ ਚੁੰਗੀ 시ਹਾਟਾ ਨੇੜੇ ਇੱਕ ਕਾਰ ਨੂੰ ਰੋਕ ਕੇ ਤਲਾਸ਼ੀ ਲਈ ਜਿਸ ਵਿੱਚੋਂ 1 ਕਿਲੋ 543 ਗ੍ਰਾਮ ਅਫੀਮ ਬਰਾਮਦ ਹੋਈ ਗ੍ਰਫਤਾਰ ਵਿਅਕਤੀ ਦੀ ਪਹਿਚਾਨ ਰਿਤੇਸ਼ ਸ਼ਰਮਾ ਉਰਫ ਰਿੱਕੀ ਵਜੋਂ ਹੋਈ ਜੋ ਰਾਸ਼ਟਰੀ ਪੰਗਵਾ ਸੇਨਾ ਦਾ ਪੰਜਾਬ ਵਾਈਸ ਪ੍ਰਧਾਨ ਹੈ ਪੁਲਿਸ ਨੇ ਉਸ ਦੀ ਕਾਰ ਤੇ ਲੱਗੀ ਅਹੁਦੇ ਵਾਲੀ ਨੇਮ ਪਲੇਟ ਵੀ ਕਬਜ਼ੇ ਵਿੱਚ ਲੈ ਲਈ ਹੈ ਇਸ ਸੰਬੰਧੀ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਮਾਝਾ ਜੋ ਕਮਿਸ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਬੁੱਲਰ ਉਹਨਾਂ ਦੇ ਦੱਸ ਤਾਤੇ ਕਮਿਸ਼ਨਰਟ ਅਫਸਰ ਵੱਲੋਂ ਮਾੜੇ ਅੰਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ ਜਿਸ ਦੀ ਲੜੀ ਵਿੱਚ 5-7 25 ਨੂੰ ਐਸਆਈ ਬਲਵਿੰਦਰ ਸਿੰਘ 403 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ ਉਹਨਾਂ ਦੀ ਟੀਮ ਨੇ ਛਾੜਾ ਚੁੰਗੀ ਲਾਗੇ ਨਾਕਾਮਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਰ ਡਿਜ਼ਾਇਰ ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਹੈ ਉਹ ਜਖਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਹੱਥ ਲਪਾਵਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ ਪੁਲਿਸ ਪਾਰਟੀ ਨੇ ਬੜੀ ਮੁਸ਼ਤੈਦੀ ਨਾਲ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1.547 ਗ੍ਰਾਮ ਹੋਈ ਹੈ ਇਹਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਤੇਸ਼ ਕੁਮਾਰ ਜਿਹੜਾ ਰਿਖੀ ਹੈਗਾ ਜਿਹੜਾ ਬੰਦਾ ਕਾਬੂ ਕੀਤਾ ਹੈਗਾ ਛਾਟੇ ਦਾ ਰਹਿਣ ਵਾਲਾ ਹੈਗਾ ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀਆ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ ਜਿੱਤੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ ਔਰ ਇਹ ਵੀ ਸਾਨੂੰ ਗੱਲ ਬਾਅਦ ਚ ਸਾਹਮਣੇ ਆਈ ਹੈ ਵੀ ਇਹ ਇਸਤੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ ਲੋਕਾਂ ਦੀ ਅੱਖਾਂ ਚ ਵੀ ਧੋੜ ਝੋਂਗ ਰਿਹਾ ਸੀਗਾ ਔਰ ਇਹ ਏ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਅਥਾਰਟੀ ਅਸੀਂ ਵਿਸ਼ੇਸ਼ ਕਰ ਰਹੇ ਹਾਂ ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ ਕਿਹਦੇ ਨਾਲ ਇਹ ਤੇ ਲਿੰਕ ਸੀ ਕਿੱਥੋਂ ਲਿਆਉਂਦਾ ਹੈਗਾ ਤੇ ਸਾਰਾ ਅਸੀਂ ਅਥਾਰਟੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵਿੱਚ ਕਸੂਰ ਪਾਇਆ ਗਿਆ ਉਹਨੂੰ ਅਸੀਂ ਉਹਨੂੰ ਵੀ ਬੁੱਕ ਕਰਾਂਗੇ ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ACP ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀ 3 ਨੇ ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡਾ ਨਾਲ ਸ਼ੇਅਰ ਕਰਿਓ